ਕਾਲਜ ਦੇ ਪ੍ਰੋਫੈਸਰਾਂ ਅਤੇ ਸਟਾਫ ਮੈਂਬਰਾਂ ਨੇ ਵੀ ਹਿੱਸਾ ਲਿਆ। ਇਹ ਖਬਰ ਜਲਾਲਾਬਾਦ ਦੇ ਸਰਕਾਰੀ ਕਾਲਜ ਲੜਕੀਆਂ ਵਿੱਚ ਸ਼ਹੀਦੀ ਦਿਵਸ ਨੂੰ ਸਮਰਪਿਤ ਕਰਵਾਏ ਗਏ ਇੱਕ ਸੈਮੀਨਾਰ ਬਾਰੇ ਹੈ। ਇਸ ਸੈਮੀਨਾਰ ਵਿੱਚ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਨੂੰ ਸ਼ਰਧਾਂਜਲੀ ਦਿੱਤੀ ਗਈ ਅਤੇ ਅਜੋਕੇ ਸਮੇਂ ਵਿੱਚ ਉਹਨਾਂ ਦੇ ਵਿਚਾਰਾਂ ਦੀ ਮਹੱਤਤਾ ਬਾਰੇ ਚਰਚਾ ਕੀਤੀ ਗਈ। ਇਸ ਸੈਮੀਨਾਰ ਦਾ ਆਯੋਜਨ ਕਾਲਜ ਦੇ ਪ੍ਰਿੰਸੀਪਲ ਪ੍ਰੋਫੈਸਰ ਰਜੇਸ਼ ਕੁਮਾਰ ਅਤੇ ਇੰਟਰਨਲ ਕੁਆਲਿਟੀ ਅਸ਼ੋਰੈਂਸ ਸੈੱਲ ਦੇ ਸਹਿਯੋਗ ਨਾਲ ਕੀਤਾ ਗਿਆ ਸੀ। ਸੈਮੀਨਾਰ ਵਿੱਚ ਮੁੱਖ ਮਹਿਮਾਨ ਵਜੋਂ ਸ਼੍ਰੀ ਦੇਵਰਾਜ ਸ਼ਰਮਾ ਅਤੇ ਵਿਸ਼ੇਸ਼ ਬੁਲਾਰਿਆਂ ਵਜੋਂ ਐਡਵੋਕੇਟ ਪਰਮਜੀਤ ਸਿੰਘ ਢਾਬਾ, ਐਡਵੋਕੇਟ ਅਮਨਦੀਪ ਸਿੰਘ ਅਤੇ ਕੁਮਾਰੀ ਸੰਜਨਾ ਢਾਬਾ ਨੇ ਸ਼ਿਰਕਤ ਕੀਤੀ। ਬੁਲਾਰਿਆਂ ਨੇ ਸ਼ਹੀਦ ਭਗਤ ਸਿੰਘ ਦੀ ਸ਼ਹਾਦਤ ਅਤੇ ਉਹਨਾਂ ਦੀ ਵਿਚਾਰਧਾਰਾ ਬਾਰੇ ਵਿਦਿਆਰਥਣਾਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਅਤੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਸ਼ਹੀਦਾਂ ਦੇ ਸੁਪਨੇ ਅਨੁਸਾਰ ਆਜ਼ਾਦ ਭਾਰਤ ਆਰਥਿਕ ਬਰਾਬਰੀ, ਲੋਕਤੰਤਰ ਅਤੇ ਸਮਾਜਵਾਦੀ ਸਿਧਾਂਤਾਂ ਤੇ ਆਧਾਰਿਤ ਹੋਣਾ ਚਾਹੀਦਾ ਹੈ। ਉਹਨਾਂ ਨੇ ਵਿਦਿਆਰਥਣਾਂ ਨੂੰ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਅਤੇ ਉਹਨਾਂ ਦੀ ਵਿਚਾਰਧਾਰਾ ਨੂੰ ਅੱਗੇ ਵਧਾਉਣ ਲਈ ਪ੍ਰੇਰਿਤ ਕੀਤਾ। ਸੈਮੀਨਾਰ ਵਿੱਚ ਕਾਲਜ ਦੇ ਪ੍ਰੋਫੈਸਰਾਂ ਅਤੇ ਸਟਾਫ ਮੈਂਬਰਾਂ ਨੇ ਵੀ ਹਿੱਸਾ ਲਿਆ।
ਨੰਬਰ ਨਹੀਂ ਦਿੱਤਾ ਜਾਏਗਾ। ਫਿਰ ਅਸੀਂ ਗੱਲ ਕਰੀ, ਅਸੀਂ ਕਿ ਇਹ ਤਾਂ ਹੈ ਹੋ ਨਹੀਂ ਸਕਦਾ, ਕਿਉਂਕਿ ਅਸੀਂ ਬਾਅਦ ਚੋਂ ਵੀ ਪੜ੍ਹਨਾ ਹੈ। ਅਸੀਂ ਇੰਨੇ ਟਾਈਮ ਵਿੱਚ, ਥੋੜੇ ਟਾਈਮ ਵਿੱਚ ਇੰਨੀ ਫੀਸ ਕਿਵੇਂ ਦੇਵਾਂਗੇ? ਫਿਰ ਉੱਥੇ ਸਰ ਨੇ ਕਿਹਾ ਕਿ ਕੋਈ ਨਾ ਬੇਟਾ, ਅਸੀਂ ਇੱਕ ਦੋ ਜਣਿਆਂ ਦੀ ਕਰ ਦਿੰਨੇ ਆ ਫੀਸ, ਤੁਸੀਂ ਥੋੜੀ ਦੇਰ ਰੁਕ ਕੇ ਦੇ ਦਿਆ ਜੇ। ਫਿਰ ਮੈਂ ਫੀਸ ਦੇ ਦਿੰਦੀ, ਮੇਰੇ ਨਾਲ ਦਾ ਸਾਥੀ ਫੀਸ ਦੇ ਦਿੰਦਾ, ਬਾਕੀਆਂ ਦੀ ਵੀ ਤਾਂ ਸਮੱਸਿਆ ਸੀ।
ਅੱਜ ਸਰਕਾਰੀ ਗਰਲ ਕਾਲਜ ਜਲਾਲਾਬਾਦ ਦੇ ਵਿੱਚ ਸਾਡੇ ਮਹਾਨ ਦੇਸ਼ ਭਗਤਾਂ ਅ, ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਜਿਹੜਾ ਲੈਕਚਰ ਕਰਵਾਇਆ ਗਿਆ ਹੈ, ਇਹਦੇ ਵਿੱਚ ਬਤੌਰ ਮਹਿਮਾਨ ਦੇ ਤੌਰ ਤੇ ਸਾਨੂੰ ਸੱਦਾ ਦਿੱਤਾ ਗਿਆ ਸੀ। ਮੈਂ ਇਹ ਕਹਿਣਾ ਚਾਹਾਂਗਾ ਕਿ ਅੱਜ ਦੀ ਜਿਹੜੀ ਪ੍ਰਸੰਗਤਾ ਹੈ ਭਗਤ ਸਿੰਘ, ਰਾਜਗੁਰੂ ਸੁਖਦੇਵ ਦੇ ਅ, ਵਿਚਾਰਾਂ ਦੀ, ਉਹਨਾਂ ਦੀ ਫਿਲਾਸਫੀ ਦੀ, ਉਹ ਹੋਰ ਵੀ ਜਿਹੜਾ ਮਹੱਤਵ ਰੱਖਦੀ ਹੈ, ਕਿਉਂਕਿ ਦੁਨੀਆ ਭਰ ਦੇ ਵਿੱਚ ਜਿਸ ਤਰ੍ਹਾਂ ਇੱਕ ਬਦਲਾਵ ਹੋਣ ਜਾ ਰਿਹਾ, ਬਦਲਾਵ ਹੋ ਰਿਹਾ ਹੈ ਕਿ ਜਿਹੜਾ ਸਾਮਰਾਜਵਾਦ ਖਿਲਾਫ ਉਹਨਾਂ ਨੇ ਨਾਅਰਾ ਦਿੱਤਾ ਸੀ, ਇਨਕਲਾਬ ਜਿੰਦਾਬਾਦ ਦਾ ਨਾਅਰਾ ਬੁਲੰਦ ਕੀਤਾ ਸੀ। ਅੱਜ ਇਨਕਲਾਬ ਜਿੰਦਾਬਾਦ ਦੇ ਨਾਅਰੇ ਦੀ ਜਿਹੜੀ ਸਾਖ ਸਾਰਥਕਤਾ ਹੈ, ਉਹ ਹੋਰ ਜ਼ਿਆਦਾ ਜਿਹੜੀ ਹੈ ਵੱਧ ਰਹੀ ਹੈ ਔਰ ਸਾਮਰਾਜਵਾਦ ਮੁਰਦਾਬਾਦ ਦੀ ਜਿਹੜੀ ਹੈ ਉਹ ਲੋੜ ਹੋਰ ਵੱਡੇ ਪੱਧਰ ਤੇ ਵੱਧ ਰਹੀ ਹੈ। ਜੇ ਮੈਂ ਕੌਮਾਂਤਰੀ ਪੱਧਰ ਦੀ ਗੱਲ ਕਰਾਂ ਤੇ ਅਮਰੀਕਾ ਦੇ ਵਿੱਚ ਜਿਹੜੇ ਟਰੰਪ ਦੀ ਸਰਕਾਰ ਬਣੀ ਔਰ ਸਰਕਾਰ ਜਿਹੜੀ ਹੈ ਉਹ ਐਲਨ ਮਸਕ, ਜਿਹੜਾ ਸਭ ਤੋਂ ਦੁਨੀਆ ਦਾ ਅਮੀਰ ਬੰਦਾ ਹੈ, ਉਹ ਸਿੱਧੇ ਤੌਰ ਤੇ ਕਹਿ ਰਿਹਾ ਕਿ ਉਹ ਸਰਕਾਰ ਉਸਨੇ ਬਣਾਈ ਏ, ਕਈ ਟ੍ਰਿਲੀਅਨ ਜਿਹੜੇ ਡਾਲਰ ਨੇ ਉਹ ਖਰਚ ਕੇ ਸਰਕਾਰ ਉਹਨਾਂ ਨੇ ਉੱਥੇ ਬਣਾਈ ਏ। ਇਹ ਤੋਂ ਸਾਬਤ ਇਹ ਹੁੰਦਾ ਹੈ ਕਿ ਦੁਨੀਆ ਭਰ ਦੇ ਵਿੱਚ ਸਰਕਾਰਾਂ ਇੱਕ ਵਿਅਕਤੀ ਬਣਾਉਂਦਾ ਜਿਹੜਾ ਪੈਸੇ ਵਾਲਾ, ਜਿਹੜਾ ਵਿੱਤੀ ਸਰਮਾਇਆ ਵਰਤ ਕੇ। ਆਮ ਲੋਕਾਂ ਦੀ ਵੋਟ ਇੱਕ ਫਾਰਮੈਲਿਟੀ ਦੇ ਤੌਰ ਤੇ ਪੈ ਰਹੀ ਹੈ। ਇਸੇ ਤਰ੍ਹਾਂ ਹੀ ਸਾਡੇ ਦੇਸ਼ ਦੀ ਗੱਲ ਕਰੀਏ, ਉੱਥੇ ਵੀ ਇਸ ਤਰ੍ਹਾਂ ਦਾ ਵਾਪਰ ਰਿਹਾ ਹੈ ਕਿ ਸਰਕਾਰ ਅਡਾਨੀਆਂ ਅੰਬਾਨੀਆਂ ਨੇ ਬਣਾਈ ਹੈ ਔਰ ਕੰਮ ਜਿਹੜਾ ਸਿਰਫ ਲੋਕਾਂ ਦੇ ਸਾਹਮਣੇ ਜਿਹੜਾ ਹੈਗਾ ਹੈ, ਉਹ ਕਰ ਰਿਹਾ ਹੈ, ਅਹ ਮੋਦੀ ਦੇ ਤੌਰ ਤੇ ਕਰ ਰਿਹਾ ਹੈ। ਔਰ ਮੈਂ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਉੱਥੇ ਐਲਨ ਮਸਕ ਨੇ, ਜਿਹਦਾ ਕੋਈ ਸਟੇਟਸ ਨਹੀਂ ਹੈ ਸਰਕਾਰ ਦੇ ਵਿੱਚ, ਉਹ ਇਹ ਕਹਿੰਦਾ ਹੈ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਲੱਗੇ ਹੋਏ ਜਿਹੜੇ ਮੁਲਾਜ਼ਮ ਨੇ ਉਹ ਰਿਪੋਰਟ ਕਰਨ ਕਿ ਉਹਨਾਂ ਨੇ ਕੀ ਕੰਮ ਕੀਤਾ ਹੈ, ਨਹੀਂ ਤਾਂ ਉਹਨਾਂ ਨੂੰ ਡਿਸਮਿਸ ਕਰ ਦਿੱਤਾ ਜਾਏਗਾ, ਟਰਮੀਨੇਟ ਕਰ ਦਿੱਤਾ ਜਾਏਗਾ। ਔਰ ਸੋਲਾਂ ਸੌ ਮੁਲਾਜ਼ਮ ਉੱਥੇ ਟਰਮੀਨੇਟ ਕਰ ਦਿੱਤੇ ਗਏ।
ਇਵੇਂ ਸਾਡੇ ਦੇਸ਼ ਵਿੱਚ ਵਾਪਰ ਰਿਹਾ ਹੈ। ਇਸੇ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਵੀ ਜਿਹੜਾ ਹੈ ਉਹ ਕੁਹਾੜਾ ਚਲਾਉਣ ਜਾ ਰਹੀ ਹੈ। ਅਸੀਂ ਚਾਹੁੰਦੇ ਹਾਂ ਕਿ ਭਗਤ ਸਿੰਘ ਜਿਹੜਾ ਚਾਹੁੰਦਾ ਸੀ, ਭਗਤ ਸਿੰਘ ਦੇ ਸਾਥੀ ਚਾਹੁੰਦੇ ਸੀ ਕਿ ਇਨਕਲਾਬ ਜਿੰਦਾਬਾਦ ਦੇ ਨਾਅਰੇ ਨੂੰ ਜਿਹੜਾ ਬੁਲੰਦ ਕਰਦੇ ਸੀ ਕਿ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਖਤਮ ਹੋਣੀ ਚਾਹੀਦੀ ਹੈ, ਸਭ ਲਈ ਰੁਜ਼ਗਾਰ ਦੀ ਗਰੰਟੀ ਹੋਣੀ ਚਾਹੀਦੀ ਹੈ, ਸਭ ਲਈ ਐਜੂਕੇਸ਼ਨ ਦੀ ਗਰੰਟੀ ਹੋਣੀ ਚਾਹੀਦੀ ਹੈ, ਸਭ ਲਈ ਇਲਾਜ ਜਿਹੜਾ ਹੈ ਉਹ ਫ੍ਰੀ ਹੋਣਾ ਚਾਹੀਦਾ ਹੈ, ਰਹਿਣ ਲਈ ਮਕਾਨ ਦੀ ਸੁਵਿਧਾ ਹੋਣੀ ਚਾਹੀਦੀ ਹੈ। ਪਰੰਤੂ ਸਰਕਾਰ ਇਹ ਸਾਰੀਆਂ ਸੁਵਿਧਾਵਾਂ ਜਿਹੜੀਆਂ ਨੇ ਉਹ ਖੋਹਣ ਜਾ ਰਹੀਆਂ ਨੇ। ਅੱਜ ਦੇ ਸੈਮੀਨਾਰ ਤੇ ਬੱਚਿਆਂ ਨੂੰ ਕਿਹਾ ਹੈ, ਸੱਦਾ ਦਿੱਤਾ ਹੈ ਕਿ ਜਿਸ ਤਰ੍ਹਾਂ ਭਗਤ ਸਿੰਘ ਨੇ ਕਿਹਾ ਸੀ ਕਿ ਰਾਜਨੀਤੀ ਬਾਰੇ ਵਿਦਿਆਰਥੀਆਂ ਨੂੰ ਬੜਾ ਹੀ ਗੰਭੀਰ ਰੂਪ ਵਿੱਚ, ਚੇਤਨ ਦੇ ਰੂਪ ਵਿੱਚ ਜਾਣਨਾ ਪਏਗਾ ਜੇਕਰ ਅਸੀਂ ਸਮਾਜਵਾਦ ਲਿਆਉਣਾ ਹੈ, ਸਾਮਰਾਜਵਾਦ ਦੇ ਖਿਲਾਫ ਖੜਨਾ ਹੈ। ਔਰ ਬਹੁਤ ਵਧੀਆ ਇਹ ਸੈਮੀਨਾਰ ਕਰਵਾਇਆ ਗਿਆ ਹੈ। ਅੱਜ ਦੇ ਸਮੇਂ ਦੇ ਵਿੱਚ ਇਹ ਲੋੜ ਹੈ ਇਹ ਸਾਰੇ ਵਿੱਦਿਅਕ ਅਦਾਰਿਆਂ ਦੇ ਵਿੱਚ ਜਿਹੜੇ ਕਰਵਾਏ ਜਾਣੇ।
ਵਿਦਿਆਰਥੀਆਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ?
ਵਿਦਿਆਰਥੀਆਂ ਦਾ ਬਹੁਤ ਸ਼ਾਨਦਾਰ ਰਿਸਪੌਂਸ ਰਿਹਾ ਹੈ। ਜਿੰਨੇ ਵਿਦਿਆਰਥੀ ਸੀ ਉਹਨਾਂ ਦੇ ਵਿੱਚੋਂ ਕਿਸੇ ਨੇ ਵੀ ਕੋਈ ਇਸ ਤਰ੍ਹਾਂ ਦਾ ਰਿਸਪੌਂਡ ਨਹੀਂ ਕੀਤਾ ਕਿ ਉਹ ਬੁਲਾਰਿਆਂ ਦੀ ਗੱਲਬਾਤ ਨੂੰ ਸੁਣ ਨਹੀਂ ਰਹੇ। ਅੱਜ ਲੋੜ ਹੈ ਕਿਉਂਕਿ ਵਿਦਿਆਰਥੀ ਜਿਹੜੇ ਨੇ ਉਹ ਭਵਿੱਖ ਭਾਲਦੇ ਨੇ ਕਿ ਅਸੀਂ ਐਜੂਕੇਸ਼ਨ ਲੈ ਰਹੇ ਹਾਂ, ਅਸੀਂ ਪੜ੍ਹ ਰਹੇ ਹਾਂ ਤੇ ਸਾਡੇ ਰੁਜ਼ਗਾਰ ਦੀ ਗਰੰਟੀ ਹੋਵੇ, ਪਰ ਉਹਨਾਂ ਨੂੰ ਭਵਿੱਖ ਧੁੰਦਲਾ ਦਿਖਾਈ ਦੇ ਰਿਹਾ ਹੈ। ਇਸ ਕਰਕੇ ਚਾਹੁੰਦੇ ਨੇ ਕਿ ਅਸੀਂ ਭਗਤ ਸਿੰਘ ਦੇ ਵਿਚਾਰਾਂ ਤੋਂ, ਉਹਦੀ ਫਿਲਾਸਫੀ ਤੋਂ ਸੇਧ ਲੈ ਕੇ ਹੀ ਸਮਾਜ ਦੇ ਵਿੱਚ ਰੁਜ਼ਗਾਰ ਪ੍ਰਾਪਤ ਕਰ ਸਕਦੇ ਹਾਂ। ਰੁਜ਼ਗਾਰ ਪ੍ਰਾਪਤ ਕਰਨ ਦਾ ਮਤਲਬ ਹੈ ਕਿ ਰਾਜਨੀਤਿਕ ਸੱਤਾ ਵਿੱਚ ਤਬਦੀਲੀ ਜਦੋਂ ਤੱਕ ਨਹੀਂ ਆਉਂਦੀ, ਕਿਸਾਨਾਂ ਦਾ, ਨੌਜਵਾਨਾਂ ਦਾ, ਆਮ ਲੋਕਾਂ ਦਾ ਰਾਜ ਜਿਹੜਾ ਹੈ ਉਹ ਰਾਜਸੀ ਹੱਥਾਂ ਵਿੱਚ ਨਹੀਂ ਆਉਂਦਾ, ਉਸ ਸਮੇਂ ਤੱਕ ਇਹ ਸਾਰਾ ਕੁਝ ਨਹੀਂ ਹੋ ਸਕਦਾ। ਇਸ ਲਈ ਉਸ ਤਬਦੀਲੀ ਵਾਸਤੇ ਅੱਜ ਵਿਦਿਆਰਥੀ ਚਾਹੁੰਦੇ ਨੇ ਕਿ ਉਹ ਇੱਕ ਜਿਹੜਾ ਇੱਥੇ ਬਦਲਾਅ ਆਇਆ ਸੀ, ਇੱਕ ਨਾਮ ਦਾ ਬਦਲਾਅ ਸੀ, ਇਨਕਲਾਬ ਦਾ ਨਾਅਰਾ ਲਾ ਕੇ ਝੂਠਾ ਬਦਲਾਅ ਸੀ, ਪਰ ਸੱਚਾ ਬਦਲਾਅ ਉਹ ਲਿਆਉਣਾ ਚਾਹੁੰਦੇ।
ਨੂੰ ਲੈ ਕੇ ਸ਼ਹੀਦ ਭਗਤ ਸਿੰਘ ਰਾਜਗੁਰੂ
ਜੀ ਸਰ, ਜੀ ਸਰ, ਅੱਜ ਦਾ ਜਿਹੜਾ ਇਹ ਪ੍ਰੋਗਰਾਮ ਕਾਲਜ ਦੇ ਵਿੱਚ ਲਈ ਉਲੀਕਿਆ ਗਿਆ ਹੈ, ਅ, ਜਿਸ ਦਾ ਜਿਹੜਾ ਇਸ ਲੈਕਚਰ ਦਾ ਮੇਨ ਜਿਹੜਾ ਅ, ਵਿਸ਼ਾ ਹੈਗਾ ਕਿ ਉਹ ਸਾਡੇ ਜਿਹੜੇ ਸ਼ਹੀਦ ਨੇ, ਜਿਹਦੇ ਸ਼ਹੀਦ ਆਜ਼ਮ ਭਗਤ ਸਿੰਘ ਜੀ, ਸੁਖਦੇਵ ਜੀ, ਰਾਜਗੁਰੂ ਜੀ, ਉਹਨਾਂ ਦੇ ਵਿਚਾਰਾਂ ਦੀ ਸਾਰਥਕਤਾ ਨੂੰ ਜਿਹੜਾ ਕਿ ਬੱਚਿਆਂ ਤੱਕ, ਸਮਾਜ ਤੱਕ ਪਹੁੰਚਾਇਆ ਜਾਏ। ਉਸ ਦੇ ਮੱਦੇਨਜ਼ਰ ਰੱਖ ਰਹੇ ਹਾਂ, ਕਿਉਂਕਿ ਅੱਜ ਸਮਾਜ ਦੇ ਵਿੱਚ ਜਿੱਦਾਂ ਦਾ ਭਾਵੀ ਸਮਾਜ ਉਹਨਾਂ ਨੇ ਸੋਚਿਆ ਸੀ ਕਿ ਆਜ਼ਾਦੀ ਤੋਂ ਬਾਅਦ ਸਾਡਾ ਜਿਹੜਾ ਸੁਸਾਇਟੀ, ਸਾਡਾ ਦੇਸ਼ ਕਿੱਦਾਂ ਦਾ ਹੋਏਗਾ, ਜਿਹਦੇ 'ਚ ਆਰਥਿਕ ਨਾ ਬਰਾਬਰੀ ਨਾ ਹੋਏਗੀ, ਲੁੱਟ ਖਸੁੱਟ ਨਹੀਂ ਹੋਏਗੀ, ਉਹ ਡੈਮੋਕ੍ਰੈਟਿਕ ਸਿਧਾਂਤਾਂ ਦੇ ਆਧਾਰ ਤੇ ਹੋਏਗਾ, ਉਹ ਸਮਾਜਵਾਦੀ ਸਿਧਾਂਤਾਂ ਤੇ ਹੋਏਗਾ, ਉਹ ਸਾਨੂੰ ਨਜ਼ਰ ਨਹੀਂ ਆ ਰਿਹਾ। ਤੇ ਸਾਨੂੰ ਲੱਗਦਾ ਹੈ ਕਿ ਅੱਜ ਉਹਨਾਂ ਦੇ ਵਿਚਾਰ ਜਿਹੜੇ ਨੇ ਉਹ ਘਰ ਘਰ ਪਹੁੰਚਾਉਣ ਦੀ ਜ਼ਰੂਰਤ ਹੈ, ਵਿਦਿਆਰਥੀਆਂ ਤੱਕ ਪਹੁੰਚਾਉਣ ਦੀ ਜ਼ਰੂਰਤ ਹੈ, ਤਾਂ ਕਿ ਉਸ ਤਰ੍ਹਾਂ ਚੀਜ਼ਾਂ ਨੂੰ ਅਮਲੀ ਜਾਮਾ ਪਹਿਨਾਇਆ ਜਾ ਸਕੇ।
ਗਰਲਜ਼ ਕਾਲਜ ਜਲਾਲਾਬਾਦ ਵਿਖੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਦਿਹਾੜਾ ਮਨਾਇਆ ਗਿਆ। ਵੈਸੇ ਤਾਂ ਤੇਈ ਮਾਰਚ ਨੂੰ ਹੋਇਆ ਕਰਦਾ, ਪਰ ਮਸਰੂਫੀਅਤ ਹੋਣ ਕਾਰਨ ਅੱਜ ਇਹਨਾਂ ਨੇ ਮਨਾਇਆ ਬੱਚਿਆਂ ਦੇ ਨਾਲ, ਤੇ ਐਨ ਜੀ ਓ ਦੇ ਕੁਝ ਮੈਂਬਰ ਤੇ ਨਾਲ ਹੀ ਮੈਨੂੰ ਵੀ ਇਹਨਾਂ ਨੇ ਬੁਲਾਇਆ ਕਿ ਭਗਤ ਸਿੰਘ ਦੀ ਜੀਵਨੀ ਦੇ ਸੰਬੰਧ ਵਿੱਚ ਉਹਨਾਂ ਦੇ ਆਦਰਸ਼, ਉਹਨਾਂ ਦੀ ਵਿਚਾਰਧਾਰਾ, ਉਹਨਾਂ ਦਾ ਮਕਸਦ ਉਹਨਾਂ ਦੀਆਂ ਲਿਖਤਾਂ, ਉਹਨਾਂ ਦੀ ਆਜ਼ਾਦੀ ਘੁਲਾਟੀਏ ਦਾ ਜੀਵਨ ਸਾਰਾ ਜਿਹੜਾ, ਉਹਦੀ ਜੇਲ੍ਹ ਦੀਆਂ ਚਿੱਠੀਆਂ ਦੇ ਸੰਬੰਧ ਵਿੱਚ ਅੱਜ ਸਾਰਾ ਅਸੀਂ ਵਿਚਾਰ ਚਰਚਾ ਕੀਤੀ, ਗੱਲਾਂ ਕੀਤੀਆਂ ਬੱਚਿਆਂ ਨਾਲ ਔਰ ਦੱਸਿਆ ਕਿ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੇਰੀ ਮੌਤ ਤੇ ਨਾ ਰੋਇਆ ਜੇ, ਮੇਰੀ ਜਿਹੜੀ ਇਹ ਵਿਚਾਰਧਾਰਾ ਉਹਨੂੰ ਜ਼ਰੂਰ ਜਿੰਦਾ ਰੱਖਿਆ ਜੇ। ਔਰ ਫਾਂਸੀ ਦੇ ਦਿਨ ਜਿੱਦਣ ਉਹਨਾਂ ਨੂੰ ਲਿਜਾਇਆ ਗਿਆ ਤੇ ਉਹਨਾਂ ਨੇ ਇਨਕਲਾਬ ਦੇ ਨਾਅਰੇ ਲਾਏ ਤੇ ਹੱਸ ਹੱਸ ਹੱਸਦਿਆਂ ਹੋਇਆਂ ਰੱਸਿਆਂ ਨੂੰ ਚੁੰਮਿਆ। ਅੱਜ ਬੱਚਿਆਂ ਨੂੰ ਇਹੀ ਦੱਸਿਆ ਗਿਆ ਕਿ ਆਪਣੇ ਦੇਸ਼ ਦੀ ਖਾਤਰ, ਆਪਣੇ ਵਤਨ ਦੀ ਖਾਤਰ, ਦੇਸ਼ ਪ੍ਰੇਮ ਦੀ ਖਾਤਰ ਆਉਣ ਵਾਲੀ ਸਮੇਂ ਦੇ ਵਿੱਚ ਇਸ ਗੱਲ ਨੂੰ ਜ਼ਰੂਰ ਅਪਣਾਉਣਾ ਹੈ ਤਾਂ ਜੋ ਅਸੀਂ ਪੰਜਾਬ ਨੂੰ ਫਿਰ ਤੋਂ ਪੰਜਾਬ ਬਣਾ ਸਕੀਏ। ਦੇਸ਼ ਭਾਰਤ ਵਤਨ ਦੇ ਲਈ ਅਸੀਂ ਆਪਣੀਆਂ ਜਿਹੜੀਆਂ ਪੈੜਾਂ ਨੇ, ਸਾਡੇ ਯੋਧਿਆਂ ਨੇ ਪੈੜਾਂ ਪਾਈਆਂ, ਉਹਨਾਂ ਤੇ ਚੱਲ ਸਕੀਏ। ਇਨਕਲਾਬ ਜਿੰਦਾਬਾਦ।
ਸਰ, ਇੱਕ ਹੋਰ ਦੇਖਣ ਆਇਆ, ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਮਾਰਕੀਟ ਕਮੇਟੀ ਦੇ ਚੇਅਰਮੈਨ, ਮੌਜੂਦਾ ਸਰਕਾਰ ਹੈ, ਤੁਸੀਂ ਆਮ ਆਦਮੀ ਪਾਰਟੀ ਦੇ ਨਾਰਾ ਲਾਇਆ ਜੀ, ਸ਼ਹੀਦ ਭਗਤ ਸਿੰਘ ਦਾ ਨਾਰਾ ਲਾਇਆ ਸੀ, ਪਰ ਅੱਜ ਵੀ ਉਹਨਾਂ ਦਾ ਪਰਿਵਾਰ ਜਿਹੜਾ ਪਿੱਛੇ ਉਹ ਦਰ ਦਰ ਦੀ ਠੋਕਰਾਂ ਖਾ ਰਿਹਾ। ਇਹਦੇ ਬਾਰੇ ਸਰ ਤੁਸੀਂ ਕੀ ਕਹਿਣਾ ਚਾਹੋਗੇ?
ਕੋਈ ਜਿਹੀ ਗੱਲ ਹੈ ਨਹੀਂ, ਕਿਉਂਕਿ ਪਿੱਛੇ ਜੇ ਅਸੀਂ ਜਦੋਂ ਸਰਕਾਰ ਬਣੀ ਸੀ ਤੇ ਸਰਦਾਰ ਭਗਤ ਸਿੰਘ ਦੇ ਖਟਕੜ ਕਲਾਂ ਵਿਖੇ ਇਕੱਠ ਕੀਤਾ ਗਿਆ ਸੀ, ਉੱਥੇ ਸਾਰਿਆਂ ਨੇ ਇਸ ਸਰਕਾਰ ਦਾ ਜਿਹੜਾ ਹੈ ਸਥਾਪਨਾ ਤੇ ਸਹੁੰ ਚੱਕੀ ਸੀ। ਸਾਡੇ ਸਰਦਾਰ ਭਗਤ ਸਿੰਘ ਜੀ ਤੇ ਸਮੁੱਚੀ ਸਾਰੀ ਟੀਮ ਉੱਥੇ ਪੁੱਜੀ ਹੋਈ ਸੀ। ਤੇ ਜੇ ਕੋਈ ਅਜਿਹੀ ਤੁਹਾਡੇ ਨੋਟਿਸ 'ਚ ਹੈਗੀ, ਮੇਰੇ ਤਾਂ ਕੋਈ ਨੋਟਿਸ 'ਚ ਅਜਿਹੀ ਗੱਲ ਨਹੀਂ। ਸਾਡੇ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਜਿੰਨੇ ਵੀ ਯੋਧੇ ਹੋਏ ਨੇ ਦੇਸ਼ ਦੀ ਆਜ਼ਾਦੀ ਲਈ, ਉਹਨਾਂ ਦਾ ਪੂਰਾ ਸਤਿਕਾਰ, ਪੂਰਾ ਮਾਣ ਕੀਤਾ।